ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਤਾਜੀ ਸੂਈ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਭਾਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀਏ ਆਪਣਾ।
ਨਾ ਸੁਖਚੈਨ ਸਿੰਘ ਜੀ।
ਹਾਂਜੀ, ਤੇ ਪਿੰਡ ਚਵਿੰਡਾ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਹਨਾ?
ਪਿੰਡ ਕਲਾਂ, ਜਨਾਬ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਤਾਂ ਤੁਹਾਡਾ ਮੇਰਾ।
ਚਲੋ ਫੋਨ ਨੰਬਰ ਵਿੱਚ ਲਿਖ ਦਿਆਂਗੇ ਆਪਾਂ। ਤੇ ਅੱਜ ਦੋ ਫਿਰ।
ਹਾਂਜੀ, ਦੋ ਜੀ।
ਠੀਕ ਆ, ਤੇ ਇੱਕ ਤਾਜੀ ਸੂਈ ਆ ਤੇ ਇੱਕ ਬੱਚੇ ਇੱਕ ਬੱਚੇ ਤੋਂ ਬਿਨਾਂ, ਹਨਾ?
ਇੱਕ ਤਾਈ ਸੂਈ ਆ, ਇੱਕ ਬੱਚੇ ਦਾ ਬਣਾਇਆ।
ਚਲੋ ਪਹਿਲਾਂ ਫਿਰ ਆਹੀ ਦਿਖਾ ਦਈਏ। ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਸਾਰਾ ਚਾਰ ਪੰਜ ਹੋਏ ਆ।
ਅੱਛਾ, ਮਗਰ ਕੀ ਜੇ?
ਮਗਰ ਬੱਚਾ ਹੀ ਹੋਗਾ ਜੀ। ਵੱਛੀ ਵੱਛੀ, ਹਾਂਜੀ
ਵੱਛੀ ਆ ਮਗਰ ਆ ਜੇ। ਬਾਕੀ ਕੋਈ ਦਿਨ ਥੋੜੇ ਵੱਧ ਵੀ ਹੋ ਸਕਦੇ ਆ।
ਹਾਂਜੀ।
ਤੇ ਆ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਕਿੰਨਾ ਜਿਹਦੇ ਕੋਲ ਦੁੱਧ ਤਿਆਰ ਪੱਕਾ?
ਤਿਆਰ ਪੱਕਾ ਵੀ ਜੀ ਦਸ ਲੀਟਰ ਹੋਊਗਾ, ਭਾਵੇਂ ਦੋ ਡੰਗ ਚ ਬੈਠ ਗੋ।
ਪੱਕ ਪੱਕਾ ਦੁੱਧ ਹੈਗਾ ਦਸ ਲੀਟਰ ਤਿਆਰ।
ਪੱਕਾ, ਹਾਂਜੀ ਹਾਂਜੀ, ਪੱਕਾ ਹੀ ਤਿਆਰ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਚਵਾ ਦੋ ਬਾਰਾਂ ਤੇਰਾਂ ਕਿਲੋ ਖੁੱਲ੍ਹਾ ਡੁੱਲਾ ਵਧੀਆ।
ਅੱਛਾ, ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ। ਮੈਂ ਪਹਿਲਾਂ ਸਵਾਲ
ਸੂਆ ਜਿਹੜਾ ਇਹਦਾ ਪਹਿਲਾਂ ਹੀ ਦੱਸਦੇ ਆ।
ਮੂੰਹ ਵਾਲੇ ਖੀਰੀ ਜੋ
ਉਸ ਤਰ੍ਹਾਂ ਇਹ ਆ ਕਿ ਰੰਗ ਰੂਪ ਦੀ ਚੰਗੀ ਆ, ਕੱਦ ਕਾਠ ਵੀ ਚਲੋ ਠੀਕ ਆ। ਤੇ ਕਿੰਨਾ ਫਿਰ ਇਹਦਾ ਰੱਖੀਏ ਮੁੱਲ ਫਿਰ ਆਪਾਂ?
ਚਾਲੀ ਕਰ ਦੇਣੇ ਵੀਰ ਜੀ ਦਾ।
ਅੱਛਾ, ਚਾਲੀ ਹਜ਼ਾਰ ਆ।
ਹਾਂਜੀ, ਮੌਕੇ ਤੇ ਜੀ ਮਾਨਤਾਨ ਵੀਰ ਜੀ, ਕੋਈ ਲਾਵੇ ਫੋਨ ਇੱਕ ਵੀ ਕਰ ਖੁੱਲ੍ਹਾ ਕਰ ਦਾਂਗੇ ਵੀਰ ਜੀ।
ਬਾਕੀ ਮੌਕੇ ਤੇ ਹੋ ਜਾਊਗਾ ਮੰਨ ਕੋ ਫੋਨ ਲਾਵੇ ਇੱਕ ਵਾਰੀ, ਹਨਾ? ਖੁੱਲਾ ਮਾਨਤਨ ਹੋ ਜਾਊਗਾ। ਤੇ ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂਜੀ
ਤੇ ਇੱਕ ਵਾਰੀ ਹਵਾਨਾ ਇਹਦਾ ਫਿਰ ਤਾਂ ਥੱਲੇ ਦੇਖ ਸਕਦੇ ਜੇ। ਤੇ ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ।
ਹਾਂਜੀ, ਦੋ ਡੰਗ ਕਰੇ ਭਾਵੇਂ।
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ।
ਇਹਦਾ ਸੱਤ ਕਿਲੋ ਵੀਰ ਜੀ ਦੁੱਧ ਹੋਊਗਾ।
ਅੱਛਾ, ਇਹਦੇ ਕੋਲ ਸੱਤ ਲੀਟਰ ਹੈਗਾ ਪੱਕਾ ਦੁੱਧ।
ਹਾਂਜੀ, ਪੱਕਾ ਹੋਊਗਾ।
ਠੀਕ ਆ। ਤੇ ਇਹ ਬਣੀ ਗਾਂ ਕਿ ਨਹੀਂ?
ਗਾਂ ਵੀਰ ਜੀ ਬਣੀ ਡੇਢ ਮਹੀਨੇ ਦਾ, ਆਪਾਂ ਗਾਰੰਟੀ ਨਹੀਂ ਦੇ ਸਕਦੇ।
ਅੱਛਾ, ਉਹਦੀ ਕੋਈ ਗਰੰਟੀ ਨਹੀਂ।
ਆਪਾਂ ਗਾਰੰਟੀ ਕੋਈ ਨਹੀਂ ਦੇਣੀ ਜੀ, ਉਹ ਕਿਸਮਤ ਅਗਲੇ ਦੀ।
ਠੀਕ ਆ। ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਇਹ ਕਿ ਘਰ ਦਾ ਚਾਹ ਪਾਣੀ ਵਾਸਤੇ ਜਿਹੜੀ ਚੰਗੀ, ਜੇ ਕਿਸੇ ਵੀਰ ਨੇ ਘਰ ਦੇ ਚਾਹ ਪਾਣੀ ਵਾਸਤੇ ਖੜਨੀ ਆ। ਕੱਦ ਕਾਠ ਇਹਦਾ ਵੀ ਚੰਗਾ, ਉਤਰ ਹੈਗੀ ਜਰਸੀ ਕ੍ਰੋਸ 'ਚ। ਤੇ ਦੁੱਧ ਇਹਦੇ ਕੋਲ ਮੌਕੇ ਤੇ ਜਿਹੜਾ ਸੱਤ ਲੀਟਰ ਦੱਸਦੇ ਆ।
ਯਾਰ ਇਹ ਠੰਡੀ ਧੀਰੀ ਵੀਰ ਜੀ, ਇਹ ਵੀ ਨਹੀਂ ਕੋਈ ਗੱਲ ਹੈਗੀ।
ਥੋੜੀ ਸਾਂਭਣ ਵਾਲੀ ਆ। ਅੱਛਾ, ਹੈਗੀ ਵੀ ਠੰਡੀ ਧੀਰੀ ਆ ਜਿਹੜੀ ਬਿਲਕੁਲ।
ਬਿਨਾਂ ਵੰਗੇ ਤੋਂ ਭਾਂਦਾ ਜਾਓ।
ਠੀਕ ਹੈ ਜੀ।
ਠੀਕ ਹੈ, ਇਹ ਚੱਕਰ ਵੀਰ ਜੀ।
ਹਾਂ, ਦੇਖ ਸਕਦੇ ਜੀ, ਉਹ ਵੀ ਠੰਡੀ ਧੀਰੀ ਦੂਸਰੀ ਵੀ।
ਉਹ ਠੰਡੀ ਧੀਰੀ ਵੀਰ ਜੀ।
ਅੱਛਾ, ਠੀਕ ਹੈ।
ਹੂੰ
ਹਾਂ, ਦੇਖ ਸਕਦੇ ਚਵਾ ਵੀ ਇਹਦਾ ਲਾਗੇ ਦਾ, ਬਾਕੀ ਸਾਫ਼ ਚਵਾ ਵਾ ਜਿਹੜਾ ਸਾਰੇ ਥਣਾਂ 'ਚ। ਹਾਂ ਦੇਖ, ਤੇ ਹੈ ਵੀ ਠੰਡੀ ਧੀਰੀ ਆ।
ਇਹ ਵਧੀਆ ਠੰਡੀ ਧੀਰੀ ਇਸ ਤਰ੍ਹਾਂ ਹੀ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਫਿਰ ਮੁੱਲ ਕਿੰਨਾ ਕੁ ਜੇ?
ਇਹਦਾ ਵੀਰ ਜੀ ਵੀਹ ਹਜ਼ਾਰ ਵੀ।
ਵੀਹ ਹਜ਼ਾਰ ਆ।
ਹਾਂਜੀ, ਹੋ ਜੂ ਮਾਨਤਾਨ ਵੀਰ ਜੀ, ਕੋਈ ਫੋਨ ਲਾ ਦੇ ਤੁਸੀਂ।
ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਤੇ ਚਲੋ ਜਿਹੋ ਜਿਹੇ ਹਿਸਾਬ ਨਾਲ ਗਾਵਾਂ ਉਸ ਹਿਸਾਬ ਨਾਲ ਦੇ ਦੋਗੇ, ਕੋਈ ਗਾਵਾਂ ਦੇ ਹਿਸਾਬ ਨਾਲ ਮੁੱਲ ਲਾਵੇ ਹਨਾ।
ਹਾਂਜੀ, ਉਹ ਹਿਸਾਬ ਨਾਲ। ਹਾਂਜੀ ਹਾਂਜੀ, ਠੀਕ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਹੈ ਕਿ ਕੋਈ ਤੁਹਾਡੇ ਘਰੋਂ ਹੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਹਨਾ।
ਚਵਾਈ ਕਰਿਆ ਤਾਂ ਘਰੋਂ ਦੋ ਡੰਗ ਵੀਰ ਜੀ, ਇੱਥੋਂ ਦੀ ਗਾਰੰਟੀ ਆਪਣੀ।
ਹਾਂਜੀ ਹਾਂਜੀ, ਇੱਥੋਂ ਕਿਉਂਕਿ ਹਰ ਕਿਸੇ ਦੀ ਆਪੋ ਆਪਣੀ ਸੇਵਾ ਹੁੰਦੀ ਹੈ, ਕਿਸੇ ਨੇ ਵੱਧ ਕਰਨੀ, ਕਿਸੇ ਨੇ ਘੱਟ ਕਰਨੀ, ਤੇ ਆਪਣੀ ਇੱਥੇ ਵੇਚ ਚਾਕ ਕੇ ਖੜੇ।
ਠੀਕ ਹੈ ਨੀ ਵੀਰ ਜੀ? ਆਪਣੀ ਸੇਵਾ ਹੁੰਦੀ ਆ, ਇਹਨੇ ਘੱਟ ਕਰਨੀ ਵੀਰ ਜੀ, ਠੀਕ ਹੈ ਨੀ? ਆਪਣੀ ਤੇ ਕਰੇ।
ਆ ਦੋ ਗਾਵਾਂ ਵਾ, ਦੋਵੇਂ ਸੂਈਆਂ ਸਵਾਈਆਂ ਵਾ, ਆਪਣੀ ਆ ਕੇ ਤਸੱਲੀ ਕਰਕੇ ਵੇਚ ਚਾਕ ਕੇ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।